ਪੰਜਾਬ ਦੇ ਵਿੱਚ ਇਸ ਸਮੇਂ ਜੇ ਗੱਲ ਕਰੀਏ ਤਾਂ ਝੋਨੇ ਦੀ ਫਸਲ ਦਾ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਿਆ ਹੈਗਾ। ਇਸ ਸਮੇਂ ਵੱਡੇ ਪੱਧਰ ਤੇ Sangrur ਦੇ ਵਿੱਚ ਜਿਹੜੀ ਬਾਸਮਤੀ ਦੀ ਫਸਲ ਹੈ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ। ਤਾਂ ਇਸ ਤੋਂ ਬਾਅਦ ਜਿਹੜੀਆਂ ਪਰਮਲ ਕਿਸਮਾਂ ਨੇ ਜਾਂ ਜਿਹੜੀਆਂ ਦੂਸਰੀਆਂ ਕਿਸਮਾਂ ਨੇ, ਪੀਆਰ ਕਿਸਮਾਂ, ਉਹ ਜਲਦ ਇਸ ਤੋਂ ਬਾਅਦ ਵਾਢੀ ਸ਼ੁਰੂ ਹੋ ਜਾਵੇਗੀ ਤੇ ਸੀਜ਼ਨ ਪੀਕ ਤੇ ਹੋ ਜਾਵੇਗਾ। ਪਰ ਮੰਡੀ ਦੇ ਵਿੱਚ ਇਸ ਸਮੇਂ ਸਭ ਤੋਂ ਵੱਡੀ ਦਿੱਕਤ ਲੇਬਰ ਦੀ ਆ ਰਹੀ ਹੈਗੀ। ਵੱਡੇ ਪੱਧਰ ਤੇ ਲੇਬਰ ਹੈ ਜਿਹੜੀ ਇਸ ਸਮੇਂ ਤੱਕ ਮੰਡੀਆਂ ਦੇ ਵਿੱਚ ਪਹੁੰਚ ਜਾਂਦੀ ਸੀ, ਪਰ ਇਸ ਸਮੇਂ ਜਿਹੜਾ ਵੱਡਾ ਕਾਰਨ ਹੈ ਇੱਕ ਤਾਂ ਪ੍ਰਵਾਸੀਆਂ ਨੂੰ ਲੈ ਕੇ ਜੋ ਮਾਹੌਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ, ਤਾਂ ਇਸ ਤੋਂ ਬਾਅਦ ਤਿਉਹਾਰਾਂ ਦਾ ਵੀ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਹੈਗਾ। ਸਾਡੇ ਨਾਲ ਮੰਡੀ ਦੇ ਜਿਹੜੇ ਆੜ੍ਹਤੀ ਨੇ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਆਪਣਾ?
ਪਰਮਿੰਦਰ ਤਿਵਾੜੀ ਜੀ।
ਕਿਵੇਂ ਦੇਖਦੇ ਹੋਗੇ ਕਿ ਕਿੰਨਾ ਕੁ ਇਸ ਵਾਰ ਜਿਹੜਾ ਲੱਗ ਰਿਹਾ ਕਿ ਪਹਿਲਾਂ ਨੂੰ ਲੈ ਕੇ ਸਮੇਂ ਦਾ ਕਿੰਨਾ ਕੁ ਫਰਕ ਪਿਆ, ਕਿੰਨੀ ਕੁ ਲੇਬਰ ਹੈ ਜਿਹੜੀ ਇਸ ਸਮੇਂ ਆ ਰਹੀ ਹੈਗੀ?
ਪਹਿਲਾਂ ਤਾਂ ਕੌਸ਼ਲ ਜੀ, ਜੀ ਆਇਆਂ ਨੂੰ Sangrur ਮੰਡੀ ਤੇ ਆਉਣ ਤੇ। ਹੁਣ ਜੇ ਆਪਾਂ ਲੇਬਰ ਦੀ ਗੱਲ ਕਰੀਏ ਜੀ, ਹਜੇ ਲੇਬਰ ਬਹੁਤ ਘੱਟ ਆ ਰਹੀ ਹੈ ਜੀ।
ਹੂੰ
ਮੰਨ ਕੇ ਚੱਲੋ ਨੇ ਕੱਲੀ ਕੱਲੀ ਦੁਕਾਨ ਤੇ ਕਿਸੇ ਲਵੇ ਦੋ, ਕਿਸੇ ਲਵੇ ਚਾਰ, ਇਸ ਤਰ੍ਹਾਂ ਰਲ ਮਿਲ ਕੇ ਕੰਮ ਚਲਾ ਰਿਹਾ ਜੀ। ਜਿਹੜੀ ਬਾਹਰਲੀ ਲੇਬਰ ਆ ਉਹ ਹਜੇ ਨਹੀਂ ਆਈ ਜੀ। ਮਤਲਬ ਜੇ ਆਪਾਂ ਲੋਕਲ ਲੇਬਰ ਦੀ ਗੱਲ ਕਰੀਏ ਤਾਂ ਇਹ ਨੌ ਤੋਂ ਪੰਜ ਵਾਲੇ ਨੇ ਜੀ। ਮਤਲਬ ਪੂਰੀ ਜੀਰੀ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਨਹੀਂ ਕਰ ਸਕਦੇ ਜੀ। ਜਿਹੜੀ ਸਾਡੇ ਲਵੇ ਬਾਹਰਲੀ ਲੇਬਰ ਆਉਂਦੀ ਹੈ ਜੀ, ਇਹ ਮੰਨ ਕੇ ਚੱਲੋ ਵੀ ਜਿਵੇਂ ਜਿੱਥੋਂ ਫਾਰਮਰ ਦੀ ਟਰਾਲੀ ਆ ਗਈ, ਉਹਨੂੰ ਉਤਾਰਨ ਤੋਂ ਲੈ ਕੇ ਉਸ ਤੋਂ ਬਾਅਦ ਇਹ ਉਹਦੀ ਸਾਫ਼ ਸਫਾਈ ਕਰਦੇ ਨੇ ਜੀ। ਉਸ ਤੋਂ ਬਾਅਦ ਜਦੋਂ ਉਹਦੀ ਬੋਲੀ ਹੋ ਜਾਂਦੀ ਆ, ਫਿਰ ਇਹ ਬੋਰੀਆਂ ਪੈਕ ਕਰਦੇ ਨੇ, ਫਿਰ ਇਹ ਉਹਦੀ ਲੋਡਿੰਗ ਵੀ ਕਰਦੇ ਨੇ ਜੀ। ਉਸ ਤੋਂ ਬਾਅਦ ਈਵਨ ਕਿ ਇਹ ਮੰਨ ਕੇ ਚੱਲੋ ਵੀ ਜਦੋਂ ਫਾਰਮਰਾਂ ਨੇ ਘਰੇ ਜਾਣਾ, ਜਿਹੜਾ ਉਹਨਾਂ ਦਾ ਝਾੜ ਫੂਸ ਹੈ ਇਹ ਵੀ ਚੁੱਕ ਕੇ ਟਰਾਲੀ 'ਚ ਇਹ ਪਾ ਕੇ ਦਿੰਦੇ ਨੇ।
ਠੀਕ ਹੈ।
ਮਤਲਬ ਸਾਡਾ ਇਹਨਾਂ ਬਿਨਾਂ ਬਹੁਤ ਵੱਡਾ ਮਤਲਬ ਸਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਜੀ। ਸਾਡਾ ਇਹ ਲੇਬਰ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ ਜੀ।
ਬਿਲਕੁਲ, ਪ੍ਰਧਾਨ ਨੇ ਇੱਥੇ ਆੜ੍ਹਤੀ ਯੂਨੀਅਨ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਕਿੰਨਾ ਕਿਸ ਸਮੇਂ, ਕਿਉਂਕਿ ਜਿਹੜੀਆਂ ਬਾਸਮਤੀ ਦੀਆਂ ਕਿਸਮਾਂ ਨੇ ਅਸੀਂ ਦੇਖਿਆ ਕਿ ਪੂਰੀ ਮੰਡੀ ਹੁਣੀ ਭਰੀ ਪਈ ਹੈਗੀ, ਤਾਂ ਲੇਬਰ ਦੀ ਕਿੰਨੀ ਕੁ ਮੁਸ਼ਕਲ ਹੈ?
ਸਰ, ਲੇਬਰ ਦੀ ਬਹੁਤ ਮੁਸ਼ਕਲ ਆ ਰਹੀ ਹੈ ਇਸ ਵਾਰ। ਪਤਾ ਨਹੀਂ ਕਿਉਂ। ਜਿਹੜਾ ਸਾਨੂੰ ਉਹਨਾਂ ਵੱਲੋਂ ਕਿਹਾ ਦੱਸਿਆ ਜਾਂਦਾ ਲੇਬਰ ਵਾਲਿਆਂ ਵੱਲੋਂ, ਉਹਦਾ ਕਾਰਨ ਤਾਂ ਇਹ ਹੈ, ਉਹ ਤਾਂ ਕਹਿੰਦੇ ਵੀ ਅਸੀਂ ਆਉਂਦੀ ਨਹੀਂ ਜੀ ਹਲੇ। ਮੈਂਨੇ ਪਰਸੋਂ ਉੱਥੇ ਫੋਨ ਕੀਤਾ ਸੀਗਾ, ਕਹਿੰਦੇ डर लग रहा है पंजाब में आने में। हमारे पाँच छः बंदा को हमने विनती की, निवेदन की तो ਪਹਿਲਾਂ ਉਹ ਆ ਗਏ, ਪੰਜ ਛੇ ਬੰਦੇ ਆ ਗਏ ਵਿਚਾਰੇ। ਕਹਿੰਦੇ ਸਾਡੀ ਸਿਕਿਉਰਿਟੀ, ਹੁਣ ਉਹਨਾਂ ਨੂੰ ਮੈਂ ਆਪਣੇ ਤੌਰ ਤੇ ਰੱਖਿਆ ਹੋਇਆਗਾ, ਇੱਕ ਚੌਂਕੀਦਾਰ ਵੀ ਰੱਖਿਆ ਉਹਨਾਂ ਵਾਸਤੇ ਤਾਂ ਕਿ ਥੋੜਾ ਸਿਕਿਉਰ ਮਹਿਸੂਸ ਕਰਨ ਤੇ ਲੇਬਰ ਆ ਜੇ ਮੇਰੀ, ਕਿਉਂਕਿ ਮੈਨੂੰ ਵੀ ਘੱਟੋ ਘੱਟ ਚਾਲੀ ਬੰਦੇ ਦੀ ਲੋੜ ਹੈ।
ਕੀ ਲੱਗਦਾ ਕਿ ਮਾਹੌਲ ਦਾ ਵੀ ਕੋਈ ਨਾ ਕੋਈ ਪਿਛਲੇ ਦਿਨਾਂ 'ਚ ਜਿਹੜਾ ਇੱਕ ਘਟਨਾ ਹੁੰਦੀ ਹੈ ਹੁਸ਼ਿਆਰਪੁਰ ਦੇ ਵਿੱਚ, ਤਾਂ ਇਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮਾਹੌਲ ਹੈ ਜਿਹੜਾ ਬਣਦਾ ਹੈਗਾ ਕਿ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ ਜਾਂ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਕਾਰਨ ਬਣਦੇ ਨੇ, ਤਾਂ ਉਹ ਵੀ ਵੱਡਾ ਕਾਰਨ ਲੱਗਦਾ ਹੈਗਾ ਨਾ ਆਉਣ ਦਾ?
ਦੇਖੋ, ਸਾਡੇ ਕੋਲੇ ਤਾਂ ਕੋਈ ਇਹੋ ਜਿਹੀ ਖਬਰ ਨਹੀਂ ਆਈ ਹਲੇ ਤੱਕ Sangrur ਦੇ ਵਿੱਚ, ਮੈਂ ਵਿਸ਼ੇਸ਼ ਤੌਰ ਤੇ ਕਹੂੰਗਾ, ਪਰ ਉਹਨਾਂ ਦੇ ਮਨਾਂ 'ਚ ਹੈਗੀ ਹੈ। ਉਹਨਾਂ ਉਹ ਖਬਰਾਂ ਪੜ੍ਹਦੇ ਨੇ, ਅਖਬਾਰਾਂ ਪੜ੍ਹਦੇ ਨੇ ਬਿਹਾਰ ਵਾਲੇ, ਬਿਹਾਰ ਵਾਲਿਆਂ ਦੇ ਮਨਾਂ 'ਚ ਹੈ। ਉਹਨਾਂ ਨੇ ਮੈਨੂੰ ਕਿਹਾ ਵੀ ਹਮ ਇਸ ਵਾਰ ਨਹੀਂ ਆਏਗਾ ਜੀ।
ਜਦ ਕਿ ਅਸੀਂ ਨਾ ਪਹਿਲਾਂ ਉਹਨਾਂ ਨੂੰ ਲੇਬਰ ਪੈਸੇ ਪਾ ਦਿੰਦੇ ਆ, ਉਹਨਾਂ ਨੂੰ ਲੱਖ ਲੱਖ ਦੋ ਦੋ ਲੱਖ ਰੁਪਏ ਉਹਨਾਂ ਦੇ ਖਾਤੇ 'ਚ ਪਾਉਣੇ ਆ, ਸਾਡੇ ਕੋਲ ਫੇਰ ਆਉਂਦੇ ਨੇ ਉਹ।
ਭਰੋਸੇ ਬਣੇ ਹੋਏ ਨੇ ਤੁਹਾਡੇ?
ਭਰੋਸੇ ਬਣੇ ਹੋਏ ਨੇ, ਬੰਦੇ ਬਹੁਤ ਅੱਛੇ ਨੇ ਸਾਰੇ ਬੰਦੇ ਕੋ ਬੰਦੇ ਬਹੁਤ ਵਧੀਆ ਇਨਸਾਨ ਨੇ। ਬਿਹਾਰੀ ਲੋਕ ਇਮਾਨਦਾਰ ਨੇ ਸਾਡੇ ਨਾਲੋਂ ਵੀ, ਮੈਂ ਸਮਝਦਾ ਮੇਰੇ ਨਾਲੋਂ ਵੱਧ ਇਮਾਨਦਾਰ ਲੋਕ ਨੇ ਉਹ, ਐਸੀ ਕੋਈ ਗੱਲ ਨਹੀਂ ਹੈ। ਪਰ ਮਜਬੂਰੀ ਉਹਨਾਂ ਦੀ ਵੀ ਹੋ ਰਹੀ ਹੈ ਵੀ ਅਸੀਂ ਨਹੀਂ ਆਵਾਂਗੇ ਜੀ, ਕਿਉਂਕਿ ਸਾਨੂੰ ਡਰ ਲੱਗਦਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਵੀ ਭਾਈ ਨਹੀਂ, ਤੁਹਾਡੇ ਨਾਲ ਇਹੋ ਜਿਹੀ ਕੋਈ ਘਟਨਾ ਨਹੀਂ ਹੋਊਗੀ, ਅਸੀਂ ਤੁਹਾਡੀ ਸਿਕਿਉਰਿਟੀ ਦਾ ਇੰਤਜ਼ਾਮ ਖੁਦ ਕਰਾਂਗੇ।
ਬਿਲਕੁਲ
ਸਾਡੇ ਸਤਿਕਾਰਯੋਗ ਇੱਥੇ ਸਤਿਕਾਰਯੋਗ ਐਸਐਚਓ ਸਾਹਿਬ ਵੀ ਹਮੇਸ਼ਾ ਗੇੜੇ ਮਾਰਦੇ ਨੇ। ਕੋਸ਼ਿਸ਼ ਕਰ ਰਹੇ ਹਾਂ, ਬਾਕੀ ਦੇਖਦੇ ਹਾਂ ਕਿਵੇਂ ਲੇਬਰ ਆਉਂਦੀ ਹੈ, ਕਿਵੇਂ ਕੰਮ ਚੱਲਦਾ ਹੈ। ਲੇਕਿਨ ਜੇ ਲੇਬਰ ਨਾ ਆਈ, ਹੱਥਾਂ ਪੈਰਾਂ ਦੇ ਪੈ ਜਾਣਗੀਆਂ, ਸਾਡੇ ਕੋਲ ਕੰਮ ਨਹੀਂ ਸਾਹਮਣਾ ਇਹ।
ਬਿਲਕੁਲ, ਕਿਤੇ ਨਾ ਕਿਤੇ ਮੁਸ਼ਕਲ ਹੈ ਜਿਹੜੀ ਉਹ ਜ਼ਰੂਰ ਆ ਰਹੀ ਹੈ ਕਿ ਸਾਡੇ ਨਾਲ ਮਜ਼ਦੂਰਾਂ ਦੇ ਠੇਕੇਦਾਰ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਜਕੁਮਾਰ ਰਾਜੂ, ਪ੍ਰਧਾਨ ਦਾਣਾ ਮੰਡੀ Sangrur ਮਜ਼ਦੂਰ ਯੂਨੀਅਨ ਦਾ।
ਹੂੰ ਆ ਰਹੀ ਹੈ, ਸੁਣਨ ਚ ਆ ਰਿਹਾ ਕਿ ਵੱਡੇ ਪੱਧਰ ਤੇ ਜਿਹੜਾ ਕੰਮ ਹੈ ਕਿਤੇ ਨਾ ਕਿਤੇ ਬਹੁਤ ਸਲੋ ਜਿਹੜਾ ਰਫ਼ਤਾਰ ਤੇ ਚੱਲ ਰਿਹਾ ਹੈਗਾ।
ਇਹ ਤੁਹਾਡੀ ਗੱਲ ਬਹੁਤ ਸਹੀ ਹੈ ਜੀ, ਇਹ ਤਾਂ ਪੰਜਾਬ ਨੂੰ ਬਹੁਤ ਵੱਡਾ ਘਾਟਾ ਹੋਊਗਾ।
ਹੂੰ
ਇਹ ਜੇ ਅੱਜ ਜਿਹੜੀ ਖਬਰਾਂ ਲੱਗ ਰਹੀਆਂ ਨੇ, ਸਾਨੂੰ ਬਿਹਾਰ ਤੋਂ ਫੋਨ ਆ, ਸਾਡੀ ਲੇਬਰ ਫੋਨ ਕਰ ਰਹੀਆਂ ਨੇ ਵੀ ਪ੍ਰਧਾਨ ਜੀ ਇੱਥੇ ਤਾਂ ਬਹੁਤ ਵੱਡਾ ਵੀ ਭਜਾ ਰਹੇ ਨੇ ਭਈਆਂ ਨੂੰ, ਹਰਿਆਣੇ ਤੋਂ ਭਜਾ ਰਹੇ ਨੇ, ਲੁਧਿਆਣੇ ਤੋਂ ਭਜਾ ਰਹੇ ਨੇ, ਵੀ ਲੇਬਰ ਆਉਣਾ ਨਹੀਂ ਚਾਹ ਰਹੀ।
ਹੂੰ
ਮੈਨੂੰ ਬਹੁਤ ਫੋਨ ਆ ਰਹੇ ਨੇ, ਪਰ ਫਿਰ ਵੀ ਅਸੀਂ ਉਹਨਾਂ ਨੂੰ ਦਿਲਾਸਾ ਦੇਈ ਜਾਂਦੇ ਹਾਂ। ਮੈਂ ਸਾਡੇ ਆਪਣੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਰੋਕਿਆ ਜਾਵੇ।
ਹੂੰ
ਇਹ ਬਹੁਤ ਵੱਡਾ ਖਾਮਿਆਜਾ ਪੰਜਾਬ ਦੇ ਲੋਕਾਂ ਨੂੰ, ਜਾਣੀ ਕਿ ਸਾਡੇ ਆੜ੍ਹਤੀਆਂ ਨੂੰ ਜਾਂ ਸਾਨੂੰ ਬਹੁਤ ਵੱਡਾ ਭੁਗਤਣਾ ਪਊਗਾ।
ਹੂੰ
ਇਹ ਨੁਕਸਾਨ ਸਾਡਾ ਬਹੁਤ ਵੱਡਾ ਹੋਊਗਾ।
ਕਿੰਨੀ ਕੁ ਲੇਬਰ ਪਹਿਲਾਂ ਤੁਹਾਡੇ ਕੋਲੇ ਆਉਂਦੀ ਸੀਗੀ ਜੇ ਗੱਲ ਕਰੀ ਜਾਵੇ ਤਾਂ?
ਲੇਬਰ ਘੱਟੋ ਘੱਟ ਜੀ ਉਹਦੇ ਸਾਡੀ Sangrur ਦੀ ਮੰਡੀ ਦੇ ਵਿੱਚ ਪੰਜ ਹਜ਼ਾਰ ਲੇਬਰ ਬਿਹਾਰੀ ਪ੍ਰਵਾਸੀ ਮਜ਼ਦੂਰ ਆਉਂਦਾ ਸੀਗਾ, ਜੋ ਕਿ ਅੱਜ ਹੁਣ ਘੱਟੋ ਘੱਟ ਵੱਧ ਤੋਂ ਵੱਧ ਇਹ ਮੇਰੇ ਖਿਆਲ ਤੋਂ ਸਾਰੀ ਮੰਡੀ ਦੇ ਵਿੱਚ ਅਸੀਂ ਹਿਸਾਬ ਲਾਈਏ ਤਾਂ ਤਿੰਨ ਸੌ ਬੰਦਾ ਹੈ ਨਹੀਂਗਾ।
ਹੂੰ ਹੂੰ
ਉਹ ਸਾਨੂੰ ਇਹ ਬਹੁਤ ਔਖਾ ਹੋ ਰਿਹਾ ਹੈਗਾ ਹੁਣ ਮਜ਼ਦੂਰ ਕਿਤੇ ਤਾਂ ਹੁਣ ਤੱਕ ਲੇਬਰ ਆ ਜਾਂਦੀਆਂ ਸੀਗੀਆਂ, ਕਿਤੇ ਡਰ ਦੇ ਮਾਰੇ ਲੇਬਰ ਆ ਨਹੀਂ ਰਹੀਆਂ। ਬਹੁਤ ਵੱਡੀ ਪਰੇਸ਼ਾਨੀ ਹੈ।
ਹੂੰ
ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹ ਰੋਕਿਆ ਜਾਵੇ, ਇਹਦੇ ਬਾਰੇ ਗੌਰ ਕੀਤੀ ਜਾਵੇ ਬਹੁਤ ਵੱਡੀ।
ਕੀ ਲੱਗਦਾ ਕਿ ਜੇ ਨਾ ਪ੍ਰਵਾਸੀ ਆਏ ਤਾਂ ਮੰਡੀ ਦੇ ਵਿੱਚ ਕੰਮ ਹੈ ਜਿਹੜਾ, ਕਿਉਂਕਿ ਇਸ ਤੋਂ ਬਾਅਦ ਸੀਜ਼ਨ ਪੀਕ ਤੇ ਚਲਾ ਜਾਣਾ ਹੈਗਾ, ਦੂਸਰੀਆਂ ਕਿਸਮਾਂ ਦੀ ਵਾਢੀ ਸ਼ੁਰੂ ਹੋ ਜਾਣੀ ਹੈ ਜਲਦ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਤਾਂ ਜੇ ਲੇਬਰ ਨਹੀਂ ਆਈ ਤਾਂ ਲੱਗਦਾ ਵੀ ਵੱਡੀ ਮੁਸ਼ਕਲ ਖੜੀ ਹੋਊ ਤੁਹਾਡੇ ਲਈ ਵੀ?
ਹਾਂਜੀ ਹਾਂਜੀ, ਇਹ ਤਾਂ ਮੁਸ਼ਕ ਦੇਖੋ, ਸਭ ਤੋਂ ਪਹਿਲਾਂ ਵੱਡਾ ਨੁਕਸਾਨ ਤਾਂ ਸਾਡਾ ਦੇਖੋ, ਇੱਕ ਦੁਕਾਨ ਦੇ ਵਿੱਚ, ਮੈਂ ਮੇਰੀ ਮੰਡੀ ਦੀ ਗੱਲ ਕਰਾਂ ਤਾਂ ਸਾਡੇ ਡੇਢ ਸੌ ਦੁਕਾਨ ਹੈ।
ਹੂੰ ਹੂੰ
ਡੇਢ ਸੌ ਦੁਕਾਨਾਂ ਦੇ ਵਿੱਚ ਇੱਕ ਇੱਕ ਦੁਕਾਨਦਾਰ ਨੇ ਘੱਟੋ ਘੱਟ ਵੀ ਲੱਖ ਰੁਪਏ ਦੇ ਉੱਪਰ ਭੇਜਿਆ ਹੋਇਆ ਹੈਗਾ ਲੇਬਰ ਲਈ, ਇੱਕ ਲੱਖ ਰੁਪਏ ਦੇ ਉੱਪਰ ਭੇਜਿਆ ਹੈਗਾ। ਉਹ ਮਰਦਾ ਸਾਡਾ, ਉਹ ਸਾਡੇ ਗਲ ਪੈਂਦਾ ਹੈਗਾ, ਸਾਡੇ ਆੜ੍ਹਤੀ ਦੇ ਗਲ ਪੈਂਦਾ, ਸਾਡੇ ਗਲ ਪੈਂਦਾ ਹੈਗਾ। ਉਸ ਤੋਂ ਬਾਅਦ ਜੇ ਤੁਸੀਂ ਆਪਾਂ ਲੇਬਰ ਦੀ ਗੱਲ ਕਰੋ, ਜਿਹੜਾ ਮਜ਼ਦੂਰੀ ਜੇ ਆਪਾਂ ਪੰਜਾਬੀ ਗੱਲ ਕਰੀਏ, ਕਿਸੇ ਹੋਰ ਦਿਹਾੜੀ ਤੋਂ ਲਈਏ ਚੌਕ ਤੇ, ਉਹ ਸਾਨੂੰ ਮਹਿੰਗਾ ਪੈਂਦਾ ਗਾ, ਉਹ ਤੇ ਸਾਡਾ ਪੜਤਾ ਨਹੀਂ ਪੈਂਦਾ। ਤਾਂ ਇਹ ਬਹੁਤ ਵੱਡਾ ਖਾਮਿਆਜਾ ਪੰਜਾਬ ਨੂੰ, ਪੰਜਾਬ ਦੀ ਮੰਡੀਆਂ ਨੂੰ, ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਚੁਕਾਉਣਾ ਪਊਗਾ, ਇਹ ਬਹੁਤ ਵੱਡਾ।
ਹੂੰ ਤਾਂ ਤੁਹਾਡੇ ਵੱਲੋਂ ਹੁਣ ਉਹਨਾਂ ਨੂੰ ਭਰੋਸਾ ਦਿਵਾਇਆ ਜਾ ਰਿਹਾ ਮਜ਼ਦੂਰਾਂ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਪਏ ਜਾਂ ਕੋਈ ਤੁਸੀਂ ਸਾਡੇ ਸਿਰ ਦੇ ਉੱਪਰ ਤੁਸੀਂ ਇੱਥੇ ਆਓ?
ਹਾਂਜੀ ਹਾਂਜੀ, ਅਸੀਂ ਤਾਂ ਭਰੋਸਾ ਮੈਂ ਕਿਹਾ ਯਾਰ ਅਸੀਂ ਖੜੇ ਆ, ਤੁਸੀਂ ਦਿੱਲੀ ਆ ਜਾਓ, ਜਿੱਥੇ ਤੁਸੀਂ ਕਹੋਗੇ ਅਸੀਂ ਆ ਕੇ ਤੁਹਾਨੂੰ ਲੈ ਜਾਂਦੇ ਆ, ਤੁਸੀਂ ਬੇਧੜਕ ਆਓ। ਮੈਂ ਤਾਂ ਇੱਕ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਜਿਵੇਂ ਸਾਡੇ ਸੈਂਟਰ ਲੱਗਦੇ ਨੇ, ਉਹਨਾਂ ਦੇ ਸਰਪੰਚਾਂ ਤੋਂ ਲਿਖਤ ਲਿਆ ਜਾਵੇ, ਕੱਲ੍ਹ ਨੂੰ ਕਿਸੇ ਪਿੰਡ ਦੇ ਵਿੱਚ ਹੁੱਲੜਬਾਜ਼ੀ ਨਾ ਹੋਵੇ। ਜੇ ਕੋਈ ਵੀ ਜਗ੍ਹਾ ਕਿਤੇ ਪੰਜਾਬ ਦੇ ਵਿੱਚ ਹੁੱਲੜਬਾਜ਼ੀ ਹੋਊਗੀ ਤਾਂ ਉਹ ਸਾਰਾ ਬਿਹਾਰ ਦੇ ਖੁਦ ਇਹ ਇਹ ਬਾਹਰੋਂ ਆਉਂਦੇ ਨੇ, ਇਹ ਥੋੜ੍ਹੇ ਡਰਦੇ ਹੁੰਦੇ ਨੇ। ਇਹਨਾਂ ਨੇ ਇੱਕ ਪਿੰਡ 'ਚ ਵੀ ਹੋ ਗਿਆ, ਇਹਨਾਂ ਦਾ ਨਾਲ ਬੈਗ ਚੱਕ ਕੇ ਭੱਜ ਜਾਣਾਗਾ। ਇਹ ਨੁਕਸਾਨ ਕਿੱਡਾ ਵੱਡਾ ਹੋਊਗਾ ਜੀ, ਬਹੁਤ ਵੱਡਾ ਨੁਕਸਾਨ ਹੋਊਗਾ।
ਬਿਲਕੁਲ, ਕਿਤੇ ਨਾ ਕਿਤੇ ਵੱਡੀ ਮੁਸ਼ਕਿਲ ਹੈ ਜਿਹੜੀ ਉਹ ਆ ਰਹੀ ਹੈਗੀ ਆ। ਆਪਕਾ ਕੀ ਨਾਮ ਹੈ?
मेरा रविंदर नाम है, बिहार से बोल रहा हूँ।
ਤਾਂ
मैं मैं यहाँ पे पहले आते थे, बहुत बंदा मेरा आता था प्रधान जी के दुकान पे, धर्मेंद्र बाबू के पास में आते थे। अभी इस बार मैं दो तीन बंदा आया हूँ और जब मैं उधर बिहार से बंदा बोलते हैं आने के लिए, तो उधर से बंदा बोलता है कि पंजाब में बहुत लूट मार हो रहा है, हम लोग को वहाँ जाने में डर हो रहा है, वहाँ जाएंगे तो हम लोग को मार पीट करेगा, तो इसी वजह से बंदा नहीं आ रहा है। बोल रहा है अगर वहाँ माहौल अगर अच्छी हो जाए तो फिर हम लोग उधर से आएंगे, ऐसी बात बोल।
ਅੱਛਾ, ਮਾਹੌਲ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੋਇਆ ਹੈਗਾ।
माहौल की वजह से डर बैठा है कि वहाँ जाएंगे हम लोग को मारपीट करेंगे, फिर मेरे बीवी बच्चा को फिर कौन खिलाएगा।
ਤੁਸੀਂ ਭਰੋਸਾ ਦਵ- ਦਵਾਇਆ ਉਹਨਾਂ ਨੂੰ ਕਿ ਇਸ ਤੇ ਇੱਥੇ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ?
नहीं, मैं तो उधर से बता रहा हूँ कि अभी माहौल शांत है, लेकिन तब भी उनके जहन में डर बैठा हुआ है, ऐसी बात है।
ਬਿਲਕੁਲ, ਪ੍ਰਵਾਸੀਆਂ ਨੂੰ ਕਿਤੇ ਨਾ ਕਿਤੇ ਜਿਹੜਾ ਇੱਕ ਡਰ ਹੈਗਾ ਉਹ ਲੱਗ ਰਿਹਾ, ਕਿਉਂਕਿ ਜਿਹੜਾ ਮਾਹੌਲ ਸੀ ਉਹ ਇਸੇ ਤਰ੍ਹਾਂ ਦਾ ਸੀ। ਪਰ ਹੁਣ ਮੰਡੀਆਂ ਦੇ ਵਿੱਚ ਕੰਮ ਕਰਨ ਦੇ ਲਈ ਮਜ਼ਦੂਰਾਂ ਦੀ ਵੱਡੀ ਜ਼ਰੂਰਤ ਰਹਿੰਦੀ ਹੈ। ਪ੍ਰਵਾਸੀਆਂ ਤੋਂ ਬਿਨਾਂ ਜਿਹੜਾ ਮੰਡੀ ਦਾ ਸੀਜ਼ਨ ਹੈ ਉਹ ਮੁਸ਼ਕਿਲ ਬਣਦਾ ਨਜ਼ਰ ਆ ਰਿਹਾ, ਕਿਉਂਕਿ ਆੜ੍ਹਤੀਆਂ ਦਾ ਵੀ ਇਹੀ ਕਹਿਣਾ ਹੈਗਾ ਕਿ ਹਰ ਇੱਕ ਆੜ੍ਹਤੀ ਦੀ ਦੁਕਾਨ ਦੇ ਉੱਪਰ ਪੱਚੀ ਤੋਂ ਤੀਹ ਮਜ਼ਦੂਰਾਂ ਦੀ ਜ਼ਰੂਰਤ ਪੈਂਦੀ ਹੈ, ਜੋ ਪ੍ਰਵਾਸੀ ਵੱਡੇ ਪੱਧਰ ਤੇ ਕੰਮ ਕਰਦੇ ਨੇਗੇ। ਤੇ ਉਹੀ ਜਿਹੜਾ ਬੋਰੀਆਂ ਭਰਨ ਦਾ ਕੰਮ ਹੋਵੇ, ਚਾਹੇ ਕਣਕ ਦੀ ਅ, ਝੋਨੇ ਦੀ ਸਫਾਈ ਕਰਨ ਦਾ ਕੰਮ ਹੋਵੇ, ਸ਼ੈਲਰ ਦੇ ਵਿੱਚ ਉਤਾਰਨ ਦਾ ਹੋਵੇ, ਗੋਦਾਮਾਂ ਦੇ ਵਿੱਚ ਲੈ ਕੇ ਜਾਣੀ ਹੈਗਾ ਝੋਨਾ, ਹਰ ਇੱਕ ਜਗ੍ਹਾ ਤੇ ਪ੍ਰਵਾਸੀ ਨੇ ਜਿਹੜੇ ਲਿਫਟਿੰਗ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਕੰਮ ਹੈਗਾ ਝੋਨੇ ਦੇ ਵਿੱਚ ਉਹ ਪ੍ਰਵਾਸੀ ਮਜ਼ਦੂਰ ਕਰਦੇ ਨੇ। ਹੁਣ ਪ੍ਰਵਾਸੀ ਮਜ਼ਦੂਰ ਡਰੇ ਹੋਏ ਨੇ, ਇਹ ਵੀ ਇੱਕ ਕਿਹਾ ਜਾ ਰਿਹਾ, ਤੇ ਦੂਜਾ ਵੱਡਾ ਕਾਰਨ ਤਿਉਹਾਰਾਂ ਦਾ ਵੀ ਮੰਨਿਆ ਜਾ ਰਿਹਾ। ਪਰ ਹੁਣ ਜੇ ਆਉਣ ਵਾਲੇ ਸਮੇਂ ਦੇ ਵਿੱਚ ਲੇਬਰ ਬਹੁਤ ਘੱਟ ਆਉਂਦੀ ਹੈ ਤਾਂ ਮੰਡੀਆਂ ਦੇ ਵਿੱਚ ਕੰਮ ਨੂੰ ਹੋਵੇਗਾ, ਉੱਥੇ ਹੀ ਕਿਸਾਨਾਂ ਨੂੰ ਵੀ ਜਿਹੜੀ ਵੱਡੀ ਖੱਜਲ ਖੁਆਰੀ ਹੈ ਉਹਦਾ ਸਾਹਮਣਾ ਕਰਨਾ ਪਵੇਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur.